ਦੇਖੋ, ਮੈਂ ਬਹੁਤ ਬਹੁਤ ਹੀ ਸਵਾਦ ਕੜਾਹ ਹੈ, ਦਾਣੇਦਾਰ, ਇੰਨਾ ਵਧੀਆ ਕੜਾਹ ਬਣਾਇਆ ਹੈ। ਔਰ ਇਹਦੀ ਮੈਂ ਜਿਸ ਟ੍ਰਿਕ ਨਾਲ ਬਣਾਇਆ ਨਾ, ਇਸ ਕਰਕੇ ਤੁਸੀਂ YouTube ਤੇ ਜਾ ਕੇ ਨਾ ਪੂਰੀ recipe ਦੇਖੋ, ਮੈਂ ਕੀ ਟ੍ਰਿਕ ਇਸ 'ਚ ਵਰਤੀ ਹੈ, ਜਿਹੜਾ ਗੁਰਦੁਆਰੇ ਵਾਲਾ ਗ੍ਰੈਨੂਲੇਟਿਡ ਜਿਹੜਾ ਹੁੰਦਾ ਨਾ ਦਾਣੇਦਾਰ, ਉਹ ਕਿਵੇਂ ਬਣਿਆ। ਤੋ go to YouTube Teji's Kitchen and watch the full recipe ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਆ ਕਰੋ ਕਿ ਤੁਹਾਨੂੰ ਨੋਟੀਫਿਕੇਸ਼ਨ ਆ ਜਾਂਦੀ ਹੈ ਮੇਰੀ ਅਗਲੀ recipe ਦੀ। ਓਕੇ ਜੀ, ਤੇ thanks for watching, thank you. Welcome back to Teji's Kitchen. ਤੇ ਸਾਰਿਆਂ ਨੂੰ ਬਹੁਤ ਬਹੁਤ ਪਿਆਰ, ਮੈਨੂੰ ਸਪੋਰਟ ਕਰਨ ਦਾ, ਮੇਰੇ ਚੈਨਲ ਨੂੰ ਸਪੋਰਟ ਕਰਨ ਦਾ, thank you so much. ਤੇ ਨਾ ਮੈਂ ਕੱਲ੍ਹ ਵੈਸੇ ਅਸੀਂ ਮੈਂ ਸ਼ਾਪਿੰਗ ਕਰਨ ਗਏ ਤੇ ਮੈਨੂੰ ਮੈਂ ਹੋਮ ਗੁੱਡ ਸਟੋਰ 'ਤੇ ਗਈ ਤੇ ਮੈਨੂੰ ਨਾ ਉੱਥੇ ਇਹ ਵਾਲਾ ਪੈਨ ਬੜਾ ਵਧੀਆ ਲੱਗਿਆ। ਮੈਂ ਕਿਹਾ ਹਾਏ, ਇਹ ਤਾਂ ਲੈਣ ਵਾਲੀ ਚੀਜ਼ ਹੈ, ਬਹੁਤ ਅੱਛੀ, ਔਰ ਦੇਖਣ 'ਚ ਵੀ ਐਂ ਲੱਗਦਾ ਜਿਵੇਂ ਸਪੇਸਸ਼ਿਪ ਹੋਏਗਾ, ਹੈ ਨਾ, ਰਾਊਂਡ। ਤੇ ਮੈਂ ਫਿਰ ਮੈਂ ਕਿਹਾ ਚਲੋ ਆਪਾਂ ਲੈ ਕੇ ਚੱਲਦੇ ਹਾਂ ਘਰੇ। ਔਰ ਸਭ ਤੋਂ ਬੈਸਟ ਪਾਰਟ ਇਹ ਲੱਗਿਆ, ਇਹਦੇ ਵਿੱਚ ਸਟੀਮਰ ਵੀ ਹੈਗਾ। ਇਹ ਦੇਖੋ, ਇੰਨੀ ਸੋਹਣਾ ਹੈ ਨਾ, ਤੇ ਵਿੱਚ ਸਟੀਮ ਵੀ ਕਰ ਲਓ ਕੁਛ, ਔਰ ਖੁੱਲ੍ਹਾ ਡੁੱਲਾ ਹੈ, ਬੜਾ ਹੈ। ਔਰ ਮੈਨੂੰ ਲੋੜ ਵੀ ਸੀਗੀ ਵੈਸੇ ਵੀ ਨਾ ਕੁਛ। ਤੇ ਫਿਰ ਮੈਂ ਕਿਹਾ ਹੁਣ ਇਹਦੀ ਸ਼ੁਰੂਆਤ ਕਿਵੇਂ ਕਰੀ ਜਾਏ, ਜੇ ਇੱਦਾਂ ਨਾ ਕੋਈ ਕੜਾਹੀ, ਕੋਈ ਮੈਂ ਨਵਾਂ ਕੋਈ ਭਾਂਡਾ ਲੈ ਕੇ, ਮੈਂ ਹਮੇਸ਼ਾ ਕੜਾਹ ਬਣਾਉਂਦੀ ਹਾਂ। ਤੇ ਅੱਜ ਮੈਂ ਸੋਚਿਆ ਕਿ ਮੈਂ ਨਾ ਹੋਲ ਵੀਟ ਆਟੇ ਦਾ ਆਪਣਾ ਕੜਾਹ ਪ੍ਰਸ਼ਾਦ ਬਣਾਓ, ਜਿਹੜਾ ਆਪਣੇ ਧਾਰਮਿਕ ਸਥਾਨਾਂ 'ਤੇ, ਮੰਦਰ, ਗੁਰਦੁਆਰੇ ਜਾ ਕੇ ਉਹ ਪ੍ਰਸ਼ਾਦ ਬਣ ਜਾਂਦਾ, ਘਰ ਤੋਂ ਉਹ ਹਲਵਾ ਹੀ ਹੁੰਦਾ ਜਾਂ ਕੜਾਹ ਹੁੰਦਾ, ਠੀਕ ਹੈ ਨਾ। ਤੇ ਮੈਂ ਸੋਚਿਆ ਅੱਜ ਮੈਂ ਆਪਣੇ ਤਰੀਕੇ ਨਾਲ ਤੁਹਾਨੂੰ ਅੱਜ ਹੋਲ ਵੀਟ ਕੜਾਹ ਬਣਾ ਕੇ ਖਵਾਉਂਗੀ, ਔਰ ਜਿਹਦਾ ਟੇਸਟ ਜਿਵੇਂ ਗੁਰਦੁਆਰਿਆਂ 'ਚ ਹੁੰਦਾ ਹੈ ਨਾ, ਬਿਲਕੁਲ ਉਵੇਂ ਦਾ ਟੇਸਟ ਲੱਗੇਗਾ। ਔਰ ਉਸ 'ਚ ਇੱਕ ਟ੍ਰਿਕ ਮੈਂ ਯੂਜ਼ ਕਰਨ ਵਾਲੀ ਹਾਂ, ਤਾਂ ਉਹ ਜ਼ਰੂਰ ਦੇਖੋ, ਠੀਕ ਹੈ ਜੀ। ਤੇ ਹੁਣ ਮੈਨੂੰ ਜੁਆਇਨ ਕਰੋ ਮੇਰੇ cooking ਸਟੇਸ਼ਨ 'ਤੇ। ਜਿਹੜਾ ਮੈਂ ਕੜਾਹ ਬਣਾ ਰਹੀ ਹਾਂ ਨਾ, ਦੇਖੋ ਹੋਲ ਵੀਟ ਹੋਲ ਵੀਟ ਆਟਾ ਹੈ ਬਿਲਕੁਲ, ਤੇ ਇਹ ਆਟਾ ਹੈ ਦੇਖੋ ਹੋਲ ਵੀਟ। ਔਰ ਇਹ ਮੈਂ ਕੀ ਕੀਤਾ, ਜਿਹੜਾ ਦਲੀਆ ਲੈ ਕੇ ਨਾ, ਮੈਂ ਦੋ ਚਮਚ ਇਹ ਦਲੀਆ ਲੈ ਕੇ ਮੈਂ ਇਹਨੂੰ ਗ੍ਰਾਈਂਡ ਕਰ ਲਿਆ। ਥੋੜ੍ਹਾ ਮੋਟਾ ਹੈ, ਜਿਹੜਾ ਆਪਾਂ ਖਾਂਦੇ ਹਾਂ ਨਾ ਦਾਣੇਦਾਰ, ਗੁਰਦੁਆਰਿਆਂ 'ਚ ਗ੍ਰੈਨੂਲੇਟਿਡ ਹੁੰਦਾ ਦਾਣੇਦਾਰ, ਉਹ ਵਾਲਾ ਬਣੇਗਾ। ਤਾਂ ਇੱਦਾਂ ਲੈ ਕੇ ਨਾ ਦੋ ਚਮਚ ਤੁਸੀਂ ਆਪਣੇ ਕੋਈ ਵੀ ਸਪਾਈਸ ਗ੍ਰਾਈਂਡਰ ਜਿਸ 'ਚ ਵੀ ਉਸੇ ਗ੍ਰਾਈਂਡ ਕਰ ਲਓ। ਤੇ ਮੈਂ ਪਹਿਲਾਂ ਕਰ ਲਿਆ ਸੀ ਗ੍ਰਾਈਂਡ, ਕੀ ਵੀ ਫਿਰ ਵੀਡੀਓ ਵੀ ਲੰਬੀ ਹੋ ਜਾਂਦੀ ਹੈ, ਤੇ ਪਹਿਲਾਂ ਕਰਕੇ ਰੱਖ ਲਿਆ ਸੀ। ਤੇ ਇਹ ਦੇਖੋ, ਇਹ ਇਸ 'ਚ ਕਿੰਨਾ ਫਰਕ ਹੈ। ਇਹ ਇਹ ਦੇਖੋ, ਦਾਣੇ ਦਾਣੇ ਦਿਖ ਰਹੇ ਆ ਨਾ ਦਲੀਏ ਦੇ, ਤਾਂ ਔਰ ਇਹ ਆਟਾ ਹੈ ਬਿਲਕੁਲ ਹੋਲ ਵੀਟ। ਤੇ ਹੁਣ ਅਸੀਂ ਇਹਦਾ ਬਣਾਏਂਗੇ ਕੜਾਹ। ਤੇ ਹੁਣ ਮੈਂ ਪੂਰੀ ਇੱਕ ਕੌਲੀ ਦਾ ਹਿਸਾਬ ਲੈ ਰਹੀ ਹਾਂ। ਇਹ ਇੱਕ ਕੌਲੀ ਆਟਾ ਹੈ ਤੇ ਇੱਕ ਇਸ 'ਚ ਪਾ ਕੇ, ਇਹ ਦੋ ਚਮਚ ਪਾ ਕੇ ਪੂਰੀ ਇੱਕ ਕੌਲੀ ਬਣ ਜਾਣੀ ਹੈ। ਦੇਖੋ, ਇਹ ਪੂਰਾ ਇਹ ਇੱਕ ਕੌਲੀ ਹੋ ਗਈ, ਠੀਕ ਹੈ। ਔਰ ਇੰਨਾ ਹੀ ਮੈਂ ਲੈ ਰਹੀ ਹਾਂ ਘਿਓ। ਇਹ ਦੇਖੋ, ਇਹ ਮੇਰਾ ਹੋਮਮੇਡ ਹੈਗਾ ਦੇਸੀ ਘਿਓ, ਮੈਂ ਬਾਜ਼ਾਰੋਂ ਨਹੀਂ ਲੈ ਕੇ ਆਂਦੀ, ਮੈਂ ਘਰੇ ਬਣਾਉਂਦੀ ਹਾਂ ਹਮੇਸ਼ਾ। ਤੇ ਇੱਦਾਂ ਹੁਣ ਦੇਖੋ ਘਿਓ ਹੋ ਗਿਆ ਇਹ ਪੂਰਾ ਮੈਲਟ। ਹੁਣ ਮੈਲਟ ਹੋ, ਜਦੋਂ ਪੂਰਾ ਮੈਲਟ ਹੋ ਜਾਏ ਉਦੋਂ ਹੀ ਅਸੀਂ ਪਾਉਣਾ ਹੈ। ਤੇ ਵਿੱਚ ਤੁਸੀਂ ਘਿਓ ਦੇ ਵਿੱਚ ਬਰਾਊਨ ਦੇਖ ਰਹੇ ਹੋਗੇ ਨਾ, ਕਿਉਂਕਿ ਹੋਮਮੇਡ ਹੈ ਤਾਂ ਉਹ ਜਿਹੜਾ ਲੈਫਟ ਓਵਰ ਹੁੰਦਾ ਕਈ ਵਾਰ ਆ ਜਾਂਦਾ, ਭਾਵੇਂ ਤੁਸੀਂ ਛਾਣ ਵੀ ਲਓ ਇਹਨੂੰ। ਤੇ ਬਸ ਹੁਣ ਇਹ ਵਿੱਚ ਜਾਏਗਾ ਇਹਦੇ ਇਹ ਵਾਲਾ ਆਪਣਾ ਆਟਾ ਔਰ ਵਿੱਚ ਦਲੀਆ ਮਿਕਸ ਕਰਿਆ ਹੋਇਆ, ਠੀਕ ਹੈ। ਤੇ ਇਹਨੂੰ ਇਕੱਠੇ ਹੀ ਭੁੰਨਣਾ ਆਪਾਂ ਨੇ ਔਰ ਬੜੇ ਹੀ ਮੀਡੀਅਮ ਹੀਟ ਤੇ ਭੁੰਨਾਂਗੇ ਤੇ ਤੁਸੀਂ ਦੇਖੀ ਚਲੋ, ਬਹੁਤ ਹੀ ਸਵਾਦ ਬਣੇਗਾ। ਔਰ ਦੇਖਣ 'ਚ ਵੀ ਤੁਹਾਨੂੰ ਲੱਗ ਰਿਹਾ ਹੋਏਗਾ, ਗ੍ਰੇਨਸ ਦਿਖ ਰਹੇ ਹੋਣਗੇ ਨਾ ਵਿੱਚ, ਇਹ ਦੇਖੋ ਧਿਆਨ ਨਾਲ ਦਾਣੇ। ਬਸ ਇਹ ਵੀ ਨਾਲ ਨਾਲ ਭੁੰਨेंगे ਆਟੇ ਦੇ ਔਰ ਇੰਨਾ ਸਵਾਦ ਕੜਾਹ ਬਣਦਾ ਹੈ ਨਾ, ਇਹ ਬਹੁਤ ਟੇਸਟੀ, ਬਹੁਤ ਲਜ਼ੀਜ਼ ਬਣੇਗਾ, ਦੇਖਿਓ ਤੁਸੀਂ, ਬੜਾ ਹੀ ਸਵਾਦ। ਤੇ ਮੈਂ ਵੀ ਕਈ ਵਾਰ ਸੋਚਦੀ ਹੁੰਦੀ ਸੀ ਨਾ ਗੁਰਦੁਆਰੇ ਜਾਣਾ ਨਾ, ਕਈ ਵਾਰ ਮੈਂ ਗੁਰਦੁਆਰੇ ਪਤਾ ਕੀ ਕਰਦੀ ਹੁੰਦੀ ਸੀ, ਪ੍ਰਸ਼ਾਦ ਨਾ ਸਪੈਸ਼ਲ ਮੱਥਾ ਟੇਕ ਕੇ ਬਾਅਦ 'ਚ ਫੇਰ ਲੈ ਕੇ ਫੇਰ ਬੈਠ ਕੇ ਖਾ ਕੇ ਫੇਰ ਘਰੇ ਆਉਣਾ, ਕਿ ਇੰਨਾ ਸਵਾਦ ਲੱਗਦਾ ਹੈ। ਤੇ ਫਿਰ ਮੈਂ ਕਿਹਾ ਇੰਨਾ ਦਾਣੇਦਾਰ ਹੁੰਦਾ, ਫਿਰ ਮੈਂ ਦਲੀਏ ਵਾਲਾ ਇਹ ਟ੍ਰਿਕ ਅਪਣਾਈ ਔਰ ਇੰਨਾ ਸਵਾਦ ਬਣਿਆ ਨਾ, ਤੇ ਮੈਂ ਕਿਹਾ ਅੱਜ ਮੈਂ ਸ਼ੇਅਰ ਕਰਦੀ, ਨਾਲੇ ਮੇਰਾ ਨਵਾਂ ਭਾਂਡਾ ਆਇਆ। ਤੇ ਹੁਣ ਦੇਖੋ ਇਹ ਸਾਰ ਆਪਾਂ ਨੇ ਭੁੰਨਣਾ ਹੈ ਜਦ ਤੱਕ ਇਹ ਬਬਲਸ ਨਹੀਂ ਖਤਮ ਹੁੰਦੇ, ਐਨ ਬਰਾਊਨ ਨਹੀਂ ਹੋ ਜਾਂਦਾ। ਬਸ ਤੁਸੀਂ ਦੇਖਦੇ ਰਹੋ ਔਰ ਹੀਟ ਜ਼ਿਆਦਾ ਨਹੀਂ ਰੱਖਣੀ ਇਹਦੇ ਲਈ। ਕੜਾਹ ਪ੍ਰਸ਼ਾਦ ਹਮੇਸ਼ਾ ਬਹੁਤ ਲੋ ਵੀ ਨਾ ਹੋਏ ਔਰ ਹਾਈ ਵੀ ਨਾ ਹੋਏ, ਬਿਲਕੁਲ ਮੀਡੀਅਮ, ਲੋ ਤੋਂ ਥੋੜੀ ਸੀ ਜ਼ਿਆਦਾ, ਬਸ ਉਨੀ ਹੀਟ 'ਚ ਬਹੁਤ ਸਵਾਦ ਬਣਦਾ ਹੈ। ਔਰ ਔਰ ਜਿਹੜਾ ਪ੍ਰਸ਼ਾਦ ਵੀ ਹੈ ਨਾ, ਬੜੇ ਸਹਿਜ ਤਰੀਕੇ ਨਾਲ ਬਣਾਓ, ਕਿਉਂਕਿ ਦੇਖੋ ਪ੍ਰਸ਼ਾਦ ਇੱਕ ਐਸੀ ਚੀਜ਼ ਹੈ ਨਾ, ਚਾਹੇ ਕੋਈ ਵੀ ਧਾਰਮਿਕ ਸਥਾਨ ਹੈ ਆਪਣੇ ਇੰਡੀਆ ਦੇ, ਹੈ ਨਾ, ਹਰ ਹਰ ਜਗ੍ਹਾ, ਮਤਲਬ ਹਰ ਥਾਂ 'ਤੇ ਤੁਹਾਨੂੰ ਧਾਰਮਿਕ ਸਥਾਨ 'ਤੇ ਪ੍ਰਸ਼ਾਦ ਮਿਲਦਾ, ਤੇ ਉਹਨੂੰ ਪ੍ਰੇਮ ਨਾਲ ਬਣਾਓ। ਔਰ ਦੇਖੋ ਇਹਨੂੰ ਬੱਚਾ, ਬੂੜਾ, ਜਵਾਨ ਹਰ ਕੋਈ ਖਾ ਸਕਦਾ, ਜਿਹਦੇ ਦੰਦ ਵੀ ਨਹੀਂ ਹੈ ਨਾ ਉਹ ਵੀ ਖਾ ਸਕਦਾ, ਇਹੋ ਜਿਹੀ ਚੀਜ਼ ਹੈ ਪ੍ਰਸ਼ਾਦ। ਤੇ ਆਪਣੇ ਘਰ ਕੋਈ ਕਾਰਜ ਵੀ ਕਰਦੇ ਹਾਂ ਅਸੀਂ ਤੇ ਇਹ ਕੜਾਹ ਜ਼ਰੂਰ ਬਣਦਾ, ਤੇ ਇਹਨੂੰ ਬੜੇ ਸਹਿਜ ਪ੍ਰੇਮ ਨਾਲ ਬਣਾਓ ਔਰ ਉਨਾ ਹੀ ਸਵਾਦ ਬਣਦਾ। ਵੈਸੇ ਤਾਂ ਹਰ ਚੀਜ਼ ਪ੍ਰੇਮ ਨਾਲ ਹੀ ਬਣਾਉਣੀ ਚਾਹੀਦੀ ਹੈ, ਕਿਉਂਕਿ ਅਸੀਂ ਖਾਣਾ ਤਾਂ ਹੀ ਸਰੀਰ ਨੂੰ ਲੱਗਦਾ। ਔਰ ਅੱਛੀ ਮਨਸ਼ਾ ਹੋਏ ਤੁਹਾਡੀ, ਬਸ ਅੱਛੀ ਮਨਸ਼ਾ ਤਾਂ ਹਰ ਕੰਮ 'ਚ ਹੋਣੀ ਚਾਹੀਦੀ ਹੈ। ਇਹ ਦੇਖੋ ਜੀ, ਹੁਣ ਇਹਦੇ ਬਬਲਸ ਵੀ ਕੱਟਣੇ ਸ਼ੁਰੂ ਹੋ ਗਏ, ਪਰ ਹਲੇ ਪੂਰੀ ਤਰ੍ਹਾਂ ਭੁੰਨਿਆ ਨਹੀਂ ਗਿਆ, ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ ਦੇਖੋ, ਹੈ ਨਾ। ਹੁਣ ਥੋੜਾ ਸਾ ਮੈਂ ਆਪਣੀ ਫਲੇਮ ਹੋਰ ਲੋ ਲੋ ਤੇ ਲਿਆਉਂਗੀ ਬਸ। ਹੁਣ ਆਪਾਂ ਨੇ ਸਾੜਨਾ ਨਹੀਂ ਹੈ, ਬਿਲਕੁਲ ਮਿੱਠੀ ਮਿੱਠੀ ਆਂਚ ਤੇ ਨਾ ਹੋਰ ਬਰਾਊਨ ਕਰਨਾ ਹੈ ਬਸ। ਹੁਣ ਇਸ ਇਸ ਸਟੇਜ, ਜਦੋਂ ਇਸ ਸਟੇਜ ਤੇ ਲਾਈਟ ਬਰਾਊਨ ਹੋ ਜਾਏ ਨਾ, ਤਾਂ ਆਪਣਾ ਹੋਰ ਸਲੋ ਕਰ ਲਓ ਹੀਟ ਆਪਣੀ। ਔਰ ਦੇਖੋ ਬਿਲਕੁਲ ਆਪਣਾ ਜਿਹੜਾ ਘਿਓ ਹੈ ਬਿਲਕੁਲ ਅਲੱਗ ਹੋ ਗਿਆ, ਬਬਲਸ ਖਤਮ ਹੋਣੇ ਸ਼ੁਰੂ ਹੋ ਗਏ ਦੇਖੋ। ਔਰ ਕਿੰਨੀ ਅੱਛੀ ਖੁਸ਼ਬੂ ਆ ਰਹੀ ਹੈ ਪੂਰੇ ਘਰ 'ਚ ਨਾ, ਦੇਸੀ ਘਿਓ ਹੋਰ ਇਹਦਾ ਭੁੰਨਿਆ ਜਾਂਦਾ ਨਾ। ਔਰ ਜਦੋਂ ਮੈਂ ਦਲੀਆ ਪੀਸਿਆ ਸੀ ਨਾ, ਉਹਦੇ ਵਿੱਚ ਮੈਂ ਦੋ ਇਲਾ ਇਲਾਇਚੀਆਂ ਵੀ ਪਾ ਲਈਆਂ ਸੀ, ਉਹ ਤੁਹਾਡੀ ਚੋਇਸ ਹੈ, ਜੇ ਪਾਣੀ ਹੈ ਪਾ ਲਿਓ, ਮੈਂ ਦੋ ਇਲਾਇਚੀਆਂ ਵੀ ਪਾਈ ਹੋਈ ਹੈ।
ਬਿਲਕੁਲ ਇੰਨਾ ਸੋਹਣਾ ਬਰਾਊਨ ਹੋ ਗਿਆ, ਕਲਰ ਬਿਲਕੁਲ ਪਰਫੈਕਟ ਕਲਰ ਆ ਗਿਆ ਹੈ। ਹੁਣ ਬੜੇ ਧਿਆਨ ਨਾਲ ਮੈਂ ਪਾਣੀ ਜਿਹੜਾ ਪਾ ਰਹੀ ਹਾਂ, ਇਹ ਵਾਲੀ ਕੌਲੀਆਂ ਦੋ ਤੋਂ ਉੱਪਰ, ਢਾਈ ਢਾਈ ਕੌਲੀਆਂ ਮੈਂ ਗਰਮ ਕੀਤਾ ਹੋਇਆ ਪਾਣੀ, ਔਰ ਬਿਲਕੁਲ ਸਲੋ ਕਰ ਦੋ, ਔਰ ਬੜੇ ਧਿਆਨ ਨਾਲ ਪਾਣਾ ਹੈ ਪਾਣੀ ਕਿ ਛਿੱਟੇ ਵੀ ਆਉਂਦੇ ਆ ਫਿਰ। ਔਰ ਚੀਨੀ ਮੈਂ ਬਾਅਦ ਚ ਪਾਉਂਗੀ। ਔਰ ਇਹਨੂੰ ਬੜੇ ਪਿਆਰ ਨਾਲ ਹਿਲਾ ਦਿਓ। ਔਰ ਭਾਂਡਾ ਨਾ ਆਪਣਾ ਹਮੇਸ਼ਾ ਕੜਾਹ ਵਾਸਤੇ ਖੁੱਲਾ ਡੁੱਲਾ ਲਓ, ਜਦੋਂ ਛਿੱਟੇ ਵੀ ਪਏ ਤੁਹਾਡੇ ਤੇ ਨਾ ਆਏ। ਤੇ ਬਸ ਹੁਣ ਥੋੜੀ ਸੀ ਮੀਡੀਅਮ ਕਰ ਦਿਓ ਫਲੇਮ, ਮੈਂ ਬਿਲਕੁਲ ਸਲੋ ਕੀਤੀ ਹੋਈ ਸੀ। ਤੇ ਹੁਣ ਇਸ ਸਟੇਜ ਤੇ ਇਹਨੂੰ ਹਿਲਾ ਲਓ। ਤੇ ਹੁਣ ਮੈਂ ਪਾ ਰਹੀ ਹਾਂ ਜਿੰਨਾ ਘਿਓ ਸੀ ਉਨੀ ਚੀਨੀ, ਔਰ ਚੀਨੀ ਬਾਅਦ ਚ ਇਸ ਕਰਕੇ ਪਾ ਰਹੀ ਹਾਂ, ਇਹਦੀ ਸ਼ਾਈਨਿੰਗ ਬੜੀ ਅੱਛੀ ਆਉਂਦੀ ਹੈ ਕੜਾਹ ਤੇ ਨਾ। ਇਹ ਦੇਖੋ, ਇਹ ਦੇਖੋ, ਹੈ ਨਾ। ਔਰ ਬਸ ਇਹਨੂੰ ਅੱਛਾ ਜਿਹਾ ਜਦ ਤੱਕ ਘਿਓ ਨਹੀਂ ਛੱਡ ਦਿੰਦਾ ਨਾ, ਉਦੋਂ ਤੱਕ ਤੁਸੀਂ ਹਿਲਾਉਂਦੇ ਰਹੋ ਇਹਨੂੰ ਮੀਡੀਅਮ ਹੀਟ ਤੇ। ਕਦੇ ਮੀਡੀਅਮ, ਜੇ ਤੁਹਾਨੂੰ ਲੱਗੇ ਨੀਚੇ ਉਹ ਹੋ ਰਿਹਾ ਤੇ ਥੋੜਾ ਸਲੋ ਕਰ ਲਓ। ਬਸ ਮੈਂ ਬਿਲਕੁਲ ਮੀਡੀਅਮ ਕੀਤੀ ਹੋਈ ਔਰ ਮੈਂ ਹਿਲਾਈ ਜਾ ਰਹੀ ਹਾਂ ਇਹਨੂੰ ਕਿ ਆਪਣਾ ਇਹ ਘਿਓ ਛੱਡ ਦੇ, ਬਸ ਜਦ ਤੱਕ ਇਹ ਘਿਓ ਨਹੀਂ ਛੱਡਦਾ। ਇਹ ਵਾਲਾ ਇਹ ਦੇਖੋ ਘਿਓ ਛੱਡਣਾ ਸ਼ੁਰੂ ਕਰਤਾ, ਇਹ ਦੇਖੋ, ਹੈ ਨਾ, ਆਪੇ ਹੀ। ਔਰ ਕਿੰਨਾ ਸੋਹਣਾ ਕਲਰ ਔਰ ਦਾਣੇਦਾਰ ਦੇਖੋ ਵਿੱਚ ਦਾਣੇ, ਔਰ ਖਾਣ 'ਚ ਵੀ ਬਹੁਤ ਹੀ ਬੇਹੱਦ ਸਵਾਦ। ਆਹਾ ਹਾ ਹਾ। ਔਰ ਜਦੋਂ ਮੈਂ ਬੋਲ 'ਚ ਪਾਉਂਗੀ ਨਾ, ਇਹ ਫਿਸਲ ਕੇ ਜਾਏਗਾ ਨਾ, ਮੈਂ ਉਹ ਵੀ ਦਿਖਾਉਂਦੀ ਹਾਂ। ਦੇਖੋ ਜੀ ਕਿੰਨਾ ਵਧੀਆ ਲੱਗ ਰਿਹਾ ਘਿਓ ਸਾਈਡਾਂ ਤੇ, ਔਰ ਦਾਣੇਦਾਰ ਇੱਕਦਮ, ਔਰ ਇੰਨਾ ਸਵਾਦ ਹੋਏਗਾ ਨਾ ਇਹ। ਔਰ ਤੁਸੀਂ ਵੀ ਇੱਦਾਂ ਬਣਾਇਓ ਤੇ ਮੈਨੂੰ ਦੱਸਿਓ। ਇਹ ਦੇਖੋ ਇੰਨੀ ਜ਼ਿਆਦਾ, ਔਰ ਇਹ ਵਾਲਾ ਜਿਹੜੇ ਭਾਂਡੇ 'ਚ ਇੰਨਾ ਘਿਓ ਲੱਗਿਆ ਹੋਇਆ ਨਾ, ਇਹਨੂੰ ਮੈਂ ਵੇਸਟ ਨਹੀਂ ਕਰਨਾ, ਇਸੀ 'ਚ ਮੈਂ ਸਬਜ਼ੀ ਬਣਾ ਲੈਣੀ ਹੈ ਅੱਜ ਆਪਣੀ। ਤੁਹਾਡੇ ਜਦ ਜੇ ਕੜਾਹ ਤੇ ਸਾਈਡਾਂ ਤੇ ਘਿਓ ਨਹੀਂ ਆ ਰਿਹਾ ਨਾ, ਘਿਓ ਨਹੀਂ ਛੱਡਿਆ, that means ਤੁਹਾਡਾ ਕੜਾਹ ਪਰਫੈਕਟ ਨਹੀਂ ਬਣਿਆ। ਕੜਾਹ ਚਾਹੇ ਤੁਸੀਂ ਸੂਜੀ ਦਾ ਬਣਾਓ, ਚਾਹੇ ਤੁਸੀਂ ਹੋਲ ਵੀਟ ਆਟੇ ਦਾ ਬਣਾਓ, ਜਦ ਤੱਕ ਸਾਈਡਾਂ ਤੇ ਪੂਰਾ ਆਇਲ ਪੂਰਾ ਰਿਲੀਜ਼ ਨਹੀਂ ਕਰ ਦਿੰਦਾ ਨਾ, ਬਸ ਉਦੋਂ ਤੱਕ ਸਮਝਿਓ ਕਿ ਉਦੋਂ ਬਣਦਾ ਅਸਲੀ ਕੜਾਹ। ਤੇ ਜੇ ਨਹੀਂ ਛੱਡਿਆ, ਦੈਟ ਮੀਨ ਤੁਹਾਡੇ ਭੁੰਨਣ 'ਚ ਕਸਰ ਹੈਗੀ, ਕੋਈ ਨਾ ਕੋਈ ਕਮੀ ਰਹੀ, ਜਾਂ ਤੁਸੀਂ ਘਿਓ ਘੱਟ ਪਾਇਆ। ਤੇ ਜੇ ਘੱਟ ਘਿਓ ਪਾਏਂਗੇ ਉਹ ਗਲੇ ਨੂੰ ਵੀ ਲੱਗੇਗਾ, ਤੁਹਾਡਾ ਮਜ਼ਾ ਨਹੀਂ ਆਏਗਾ, ਉਹ ਫਿਸਲ ਕੇ ਅੰਦਰ ਨਹੀਂ ਜਾਏਗਾ, ਉਹ ਮਜ਼ਾ ਨਹੀਂ ਆਏਗਾ। ਤੇ ਹੁਣ ਦੇਖੋ ਮੈਂ ਪਾ ਕੇ ਥੋੜਾ ਸਾ, ਇਹ ਦੇਖੋ ਸ਼ਾਈਨਿੰਗ ਕਿੰਨੀ ਜ਼ਬਰਦਸਤ ਹੈ ਇਸ ਕੜਾਹ ਤੇ। ਹੁਣ ਮੈਂ ਨਟਸ ਪਾਣੇ, ਤੁਸੀਂ ਨਟਸ ਪਾ ਲਓ, ਬਸ ਮੈਂ ਤਾਂ ਬਿਲਕੁਲ ਪਲੇਨ ਰੱਖਿਆ ਬਸ। ਬਹੁਤ ਸਵਾਦ ਹੈ।
ਹੁਣ ਤੁਸੀਂ ਬਣਾਇਓ ਤੇ ਬਣਾ ਕੇ ਮੈਨੂੰ ਮੇਰੇ ਨਾਲ ਫੀਡਬੈਕ ਜ਼ਰੂਰ ਸ਼ੇਅਰ ਕਰਿਓ, ਤੁਹਾਨੂੰ ਇਹ ਕੜਾਹ ਪ੍ਰਸ਼ਾਦ ਕਿਵੇਂ ਦਾ ਲੱਗਿਆ। ਤੇ ਆਪਣਾ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਤਾਂ ਤੁਸੀਂ ਕਰ ਹੀ ਦਿੰਦੇ ਹੋ। Thank you so much for all your love and support, and don't forget to press bell icon as well. Thanks for watching TEJI'S KITCHEN.